ਹਾਂਜੀ, ਸਾਰੀਆਂ ਭੈਣਾਂ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਲਾਈਨਿੰਗ ਵਾਲੇ ਸੂਟ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਪਾਈਪਿੰਗ ਕੱਢਣਾ ਦੱਸਾਂਗੇ, ਜਿਹੜੀ ਕਿ ਤੁਸੀਂ ਆਸਾਨੀ ਨਾਲ ਘਰੇ ਆਪਦੇ ਸੂਟ ਤੇ ਕੱਢ ਸਕਦੇ ਹੋ। ਠੀਕ ਹੈ ਜੀ, ਦੇਖੋ ਆਪਣੇ ਲਾਈਨਿੰਗ ਵਾਲੇ ਸੂਟ ਦੇ ਇੱਕ ਸਾਈਡ ਆਪਾਂ ਪਾਈਪਿੰਗ ਕੱਢੀ ਆ ਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਪਾਈਪਿੰਗ ਕੱਢੀ ਹੈ। ਠੀਕ ਹੈ, ਇਹ ਸੂਟ ਦਾ ਜਿਹੜਾ ਘੇਰਾ ਲੈ ਰੱਖਿਆ, ਇੱਥੇ ਆਪਾਂ ਸੂਟ ਦੇ ਘੇਰੇ ਤੇ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਾ ਲਿਆ। ਠੀਕ ਹੈ, ਇੱਕ ਸਾਈਡ ਤੇ ਆਪਣੀ ਪਾਈਪਿੰਗ ਇਸ ਤਰੀਕੇ ਨਾਲ ਲੱਗੀ ਹੋਈ ਹੈ, ਦੂਸਰੀ ਸਾਈਡ ਤੇ ਆਪਾਂ ਤੁਹਾਨੂੰ ਪਾਈਪਿੰਗ ਕੱਢ ਕੇ ਦਿਖਾਉਣੀ ਆ। ਦੇਖੋ, ਜਿੰਨਾ ਤੁਹਾਡਾ ਘੇਰਾ ਤੁਸੀਂ ਉੱਥੇ ਨਿਸ਼ਾਨ ਲਾ ਲੈਣਾ, ਜਿਵੇਂ ਕਿ ਮੈਂ ਇੱਥੇ ਲਾਇਆ ਹੋਇਆ ਇੱਥੇ ਘੇਰੇ ਦਾ ਨਿਸ਼ਾਨ। ਇਸ ਤੋਂ ਬਾਅਦ ਤੁਸੀਂ ਇੱਥੋਂ ਹਿੱਪ ਤੋਂ ਆਪਣਾ ਕੱਪੜਾ ਇਸ ਤਰੀਕੇ ਨਾਲ ਚੱਕਣਾ, ਠੀਕ ਹੈ ਜੀ, ਤੇ ਇਹਨੂੰ ਇਸ ਤਰੀਕੇ ਨਾਲ ਕਰ ਲੈਣਾ। ਠੀਕ ਹੈ, ਤੇ ਤੁਸੀਂ ਇਸ ਤਰੀਕੇ ਨਾਲ ਕਰੀਜ਼ ਵੀ ਬਣਾ ਸਕਦੇ ਹੋ ਤੇ ਸਿੱਧੀ ਲਾਈਨ ਵੀ ਲਾ ਸਕਦੇ ਹੋ, ਜਿਵੇਂ ਕਿ ਆਪਾਂ ਇਹ ਸਿੱਧੀ ਲਾਈਨ ਲਾ ਲਈ ਆ ਹਿੱਪ ਤੋਂ ਲੈ ਕੇ, ਠੀਕ ਹੈ ਜੀ, ਘੇਰੇ ਤੀਕ। ਤੇ ਲਾਈਨਿੰਗ ਵਾਲੇ ਸੂਟ ਤੇ ਬਹੁਤ ਹੀ ਈਜੀ ਤਰੀਕਾ, ਨਾ ਕਿ ਆਪਣੇ ਇਹਦੇ ਵਿੱਚ ਲਾਈਨਿੰਗ ਵੀ ਨਹੀਂ ਇਕੱਠੀ ਹੋਣੀਗੀ ਆਹ ਵਾਲੀ, ਠੀਕ ਹੈ, ਤੇ ਨਾ ਹੀ ਆਪਣੇ ਕਈ ਵਾਰ ਕੀ ਹੁੰਦੀ ਆਪਾਂ ਜੋ ਲਾਈਨਿੰਗ ਲਾਉਣੇ ਆ ਤੇ ਆਪਣੇ ਸੂਟ ਤੇ ਜਿਹੜੀ ਲਾਈਨਿੰਗ ਹੈਗੀ ਆ ਉਹ ਇਕੱਠੀ ਹੋ ਜਾਂਦੀ ਹੈ, ਤੇ ਕਈ ਵਾਰ ਕੀ ਹੁੰਦਾ ਲਾਈਨਿੰਗ ਆਪਣੀ ਇੱਧਰ ਨੂੰ ਹੋ ਜਾਂਦੀ ਹੈ ਤੇ ਆਪਣਾ ਜਿਹੜਾ ਸੂਟ ਹੈ ਇਸ ਤਰੀਕੇ ਨਾਲ ਉੱਪਰ ਫੁੱਲਣ ਲੱਗ ਜਾਂਦਾ। ਠੀਕ ਹੈ, ਤੇ ਆਪਾਂ ਤੁਹਾਨੂੰ ਬਹੁਤ ਹੀ ਈਜੀ ਤਰੀਕੇ ਨਾਲ ਦੱਸਾਂਗੇ ਇਹ ਲੈਸ ਲਾਉਣੀ ਵੀ ਕਿਵੇਂ ਲਾਉਣੀ ਆਪਾਂ। ਦੇਖੋ, ਨਿਸ਼ਾਨ ਆਪਣੇ ਲੱਗ ਗਏ ਆ ਤੇ ਹੁਣ ਆਪਾਂ ਇਸ ਤੇ ਲਾਵਾਂਗੇ ਲੈਸ। ਉਹ ਆਪਾਂ ਕਿਵੇਂ ਲਾਉਣੀ, ਦੇਖੋ ਇਸ ਤਰੀਕੇ ਨਾਲ ਆਪਾਂ ਲੈਸ ਲਾਵਾਂਗੇ। ਇਸ ਤਰ੍ਹਾਂ 1 ਇੰਚ ਲੈਸ ਆਪਾਂ ਵੱਧ ਰੱਖ ਲਾਂਗੇ ਪਾਈਪਿੰਗ ਦਾ, ਤੇ ਇੱਥੇ ਆਪਾਂ ਡੋਰੀ ਦੇ ਨਾਲ ਨਾਲ ਇੱਥੇ ਸਿਲਾਈ ਲਾ ਦਿਆਂਗੇ। ਜਿਹੜਾ ਤੁਹਾਡਾ ਨਿਸ਼ਾਨ ਲੱਗਿਆ ਹੋਇਆ ਘੇਰੇ ਦਾ, ਉਹਦੇ ਉੱਪਰ ਉੱਪਰ ਆਪਾਂ ਇਸ ਤਰੀਕੇ ਨਾਲ ਰੱਖਾਂਗੇ। ਠੀਕ ਹੈ, ਸਟਾਰਟਿੰਗ 'ਚ ਆਪਾਂ ਡਬਲ ਸਿਲਾਈ ਕਰਾਂਗੇ ਤੇ ਜਿਹੜਾ ਆਪਾਂ ਨਿਸ਼ਾਨ ਲਾਇਆ ਉਸ ਨਿਸ਼ਾਨ ਦੇ ਉੱਪਰ ਉੱਪਰ ਆਪਾਂ ਇਸ ਤਰੀਕੇ ਨਾਲ ਡੋਰੀ ਨੂੰ ਰੱਖਾਂਗੇ। ਠੀਕ ਹੈ, ਜਿੱਥੇ ਹੁਣ ਆਪਣੀ ਲਾਈਨਿੰਗ ਆ ਗਈ, ਦੇਖੋ ਆਪਣੇ ਆਹ ਲਾਈਨਿੰਗ ਆ ਗਈ। ਲਾਈਨਿੰਗ ਜਿਹੜੀ ਥੱਲੇ ਤੋਂ ਆਪਾਂ ਇਸ ਤਰੀਕੇ ਨਾਲ ਸਹੀ ਤਰੀਕੇ ਨਾਲ ਟਿਕਾ ਕੇ ਰੱਖ ਲਾਂਗੇ, ਨਾ ਤਾਂ ਇੱਧਰ ਕੋਈ ਵਲ ਪਾਵਾਂਗੇ ਲਾਈਨਿੰਗ ਵਾਲੇ ਕੱਪੜੇ 'ਚ, ਨਾ ਹੀ ਕੋਈ ਇੱਧਰ ਪਾਵਾਂਗੇ। ਇਹਨੂੰ ਆਪਾਂ ਸਹੀ ਤਰੀਕੇ ਨਾਲ ਇਸ ਤਰੀਕੇ ਨਾਲ ਰੱਖ ਲਾਂਗੇ ਤੇ ਆਪਾਂ ਲਾਈਨ ਦੇ ਉੱਪਰ ਉੱਪਰ ਇਸ ਤਰੀਕੇ ਨਾਲ ਲੈਸ ਰੱਖਾਂਗੇ। ਬਿਲਕੁਲ ਜਮਾਂ ਸਹੀ ਤਰੀਕੇ ਨਾਲ ਆਪਣੀ ਲੈਸ ਆਊਗੀ। ਤੇ ਇਸ ਤੋਂ ਬਾਅਦ ਆਪਣੀ ਹਿੱਪ ਵਾਲੀ ਸਿਲਾਈ ਆ ਗਈ, ਜਿੱਥੇ ਆਪਣੀ ਹਿੱਪ ਵਾਲੀ ਸਿਲਾਈ ਲੱਗੀ ਹੈ ਇਹ। ਠੀਕ ਹੈ, ਇਸ ਤੋਂ ਬਾਅਦ ਜਿਹੜੀ ਇੱਥੇ ਦੇਖੋ ਹਿੱਪ ਦੇ ਨਾਲ ਬਿਲਕੁਲ ਆਪਾਂ ਇਸ ਤਰੀਕੇ ਨਾਲ ਰੱਖਾਂਗੇ ਲੈਸ ਨੂੰ ਇਸ ਤਰ੍ਹਾਂ।
ਤੇ ਜਿਹੜੀ ਆਪਣੀ ਫਿਟਿੰਗ ਵਾਲੀ ਸਿਲਾਈ ਲੱਗੀ ਆ, ਉਹਦੇ ਨਾਲ ਆਪਾਂ ਇਹਨੂੰ ਇਸ ਤਰੀਕੇ ਨਾਲ ਰੱਖ ਦਿਆਂਗੇ ਤੇ 1 ਇੰਚ ਆਪਾਂ ਵੱਧ ਪਾਈਪਿੰਗ ਰੱਖਾਂਗੇ ਚਾਕ ਤੋਂ, ਬਿਲਕੁਲ ਆਪਣੀ ਫਿਟਿੰਗ ਵਾਲੀ ਸਿਲਾਈ ਦੇ ਨਾਲ ਰੱਖਾਂਗੇ ਉਹਨੂੰ। ਤੇ ਇੱਥੇ ਆਪਾਂ ਡਬਲ ਸਿਲਾਈ ਕਰ ਦਿਆਂਗੇ। ਠੀਕ ਆ, ਆਪਾਂ ਇੱਕ ਸਿਲਾਈ ਲਾ ਲਈ ਆ ਤੇ ਹੁਣ ਆਪਾਂ ਕੀ ਕਰਨਾ, ਦੂਸਰੀ ਸਾਈਡ ਵੀ ਆਪਾਂ ਇੱਕ ਸਿਲਾਈ ਲਾ ਰੱਖੀ ਹੈ ਇਸ ਤਰੀਕੇ ਨਾਲ ਹੀ। ਹੁਣ ਆਪਾਂ ਇਹਨੂੰ ਕੀ ਕਰਨਾ ਹੈਗਾ, ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡ ਕਰਾਂਗੇ ਤੇ ਜਿਹੜੀ ਆਪਾਂ ਡੋਰੀ ਲਾਈ ਆ ਉਹਦੇ ਨਾਲ ਆਪਾਂ ਇਸ ਤਰੀਕੇ ਨਾਲ ਰੱਖ ਦਿਆਂਗੇ ਤੇ ਪਹਿਲਾਂ ਵਾਲੀ ਸਿਲਾਈ ਦੇ ਉੱਪਰ ਹੀ ਸਿਲਾਈ ਲਾਵਾਂਗੇ। ਤੇ ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡ ਕਰਦੇ ਜਾਵਾਂਗੇ। ਦੇਖੋ, ਇਸ ਤਰ੍ਹਾਂ ਪਾਈਪਿੰਗ ਲਾਉਣ ਨਾਲ ਕੀ ਹੋਊਗਾ, ਜਦੋਂ ਆਪਾਂ ਇਸ ਤਰੀਕੇ ਨਾਲ ਕੱਪੜੇ ਨੂੰ ਫੋਲਡ ਕਰਾਂਗੇ, ਜਿਹੜਾ ਕੱਪੜਾ ਇੱਧਰਲਾ ਹੈਗਾ ਇੱਧਰ ਨਾ ਆਊਗਾ, ਠੀਕ ਆ ਜੀ, ਕਿਉਂਕਿ ਆਪਣੇ ਸੈਂਟਰ 'ਚ ਸਿਲਾਈ ਲੱਗੀ ਹੋਈ ਹੈ ਲੈਸ ਦੇ ਉੱਪਰ ਤੇ ਕੱਪੜਾ ਇੱਧਰ ਆਪਣਾ ਵਾਧੂ ਕੱਪੜਾ ਰਹਿ ਜਾਣਾ ਤੇ ਆਹ ਵਾਲਾ ਕੱਪੜਾ ਆਪਣਾ ਉਸ ਸੇਮ ਤਰੀਕੇ ਨਾਲ ਹੀ ਰਹਿ ਜਾਊਗਾ ਜਿਵੇਂ ਕਿ ਆਪਾਂ ਸਿੱਧਾ ਸਿੱਧਾ ਕਰਕੇ ਰੱਖਿਆ ਸੀ ਇਹਨੂੰ। ਹੁਣ ਆਪਣੀ ਆਹ ਹਿੱਪ ਵਾਲੀ ਸਿਲਾਈ ਹੈਗੀ, ਇਹਦੇ ਨਾਲ ਵੀ ਆਪਾਂ ਇਸ ਤਰੀਕੇ ਨਾਲ ਹੀ ਰੱਖ ਦਿਆਂਗੇ ਇੱਥੇ। ਤੇ ਆਪਾਂ ਡਬਲ ਸਿਲਾਈ ਕਰ ਦਿਆਂਗੇ ਇੱਥੇ। ਬਹੁਤ ਹੀ ਈਜੀ ਢੰਗ ਨਾਲ ਆਪਾਂ ਪਾਈਪਿੰਗ ਲਾ ਲਈ, ਦੇਖੋ ਤੁਸੀਂ, ਤੇ ਨਾ ਹੀ ਆਪਣੇ ਥੱਲੇ ਕੋਈ ਲਾਈਨਿੰਗ 'ਚ ਵਲ ਪਿਆ, ਬਿਲਕੁਲ ਸਿੱਧੀ ਸਿੱਧੀ ਲਾਈਨਿੰਗ ਆਈ ਆਪਣੀ। ਤੇ ਦੂਸਰੀ ਸਾਈਡ ਵੀ ਦੇਖੋ ਆਪਣੀ, ਜਦੋਂ ਆਪਾਂ ਇਸ ਤਰੀਕੇ ਨਾਲ ਕੱਪੜਾ ਕਰਾਂਗੇ ਨਾ ਇਸ ਤਰੀਕੇ ਨਾਲ, ਤੇ ਆਪਣੀ ਲਾਈਨਿੰਗ ਥੋੜੀ ਜਿਹੀ ਆਪਣੀ ਦੇਖੋ ਇਸ ਤਰੀਕੇ ਨਾਲ ਲੂਜ਼ ਹੈ, ਠੀਕ ਆ, ਵੀ ਆਪਣੀ ਲਾਈਨਿੰਗ ਵਾਲੀ ਜਿਹੜੀ ਪਾਈਪਿੰਗ ਹੈ ਬਿਲਕੁਲ ਸਹੀ ਨਿਕਲੀ ਆ ਤੇ ਕਿਸੇ ਪਾਸੇ ਕੋਈ ਵੀ ਵਲ ਨਹੀਂ ਪੈਂਦਾ ਆਪਣੇ ਕੱਪੜੇ ਵਿੱਚ। ਇਸ ਤੋਂ ਬਾਅਦ ਇਹਨੂੰ ਆਪਾਂ ਇਸ ਤਰੀਕੇ ਨਾਲ ਕਰਕੇ ਦੂਜੇ ਪਾਸੇ ਨੂੰ ਉਲਟਾ ਕੇ ਇਸ ਤਰ੍ਹਾਂ, ਤੇ ਇੱਥੇ ਆਪਣੀ ਤਰਪਾਈ ਹੋ ਜੂਗੀ। ਜਿਹੜੀ ਆਹ ਵੱਧ ਵਾਲੀ ਆਪਾਂ ਲੈਸ ਲਈ ਹੈ, ਇਹਨੂੰ ਆਪਾਂ ਇਸ ਤਰੀਕੇ ਨਾਲ ਕਰ ਲਾਂਗੇ ਤੇ ਦੂਜੇ ਪਾਸੇ ਵਿੱਚ ਹੀ ਆਪਾਂ ਗੁੰਮ ਕਰ ਦਿਆਂਗੇ ਇਸ ਤਰੀਕੇ ਨਾਲ, ਠੀਕ ਹੈ। ਆਪਣੇ ਕੋਨੇ ਇਸ ਤਰੀਕੇ ਨਾਲ ਨਿਕਲੇ ਹੋਣਗੇ। ਬਹੁਤ ਹੀ ਈਜੀ ਤਰੀਕਾ ਹੈਗਾ ਲਾਈਨਿੰਗ ਵਾਲੇ ਸੂਟ ਤੇ ਲੈਸ ਜਾਂ ਪਾਈਪਿੰਗ ਲਾਉਣ ਦਾ।
ਅਗਰ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗੀ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।